Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕਿਸਾਨੀ ਅੰਦੋਲਨ ਇੱਕ ਵਾਰ ਫਿਰ ਤੋਂ ਧੁਖਣ ਲੱਗ ਪਿਆ ਤੇ ਬਹੁਤ ਜਲਦ ਹੀ ਇਹ ਰਫ਼ਤਾਰ ਫੜ ਸਕਦਾ ਹੈ ਤੇ ਕਿਸਾਨੀ ਅੰਦੋਲਨ ਹੋਰ ਵੀ ਜ਼ਿਆਦਾ ਗਰਮ ਹੋ ਸਕਦਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਉਹਨਾਂ ਦੀ ਜਗ੍ਹਾ ਤੇ ਕਿਸਾਨ ਆਗੂ ਸੁਖਜੀਤ ਸਿੰਘ ਧਰਨੇ ਤੇ ਬੈਠ ਗਏ ਨੇ ਤੇ ਉਧਰ ਸਰਵਣ ਸਿੰਘ ਪੰਧੇਰ ਹੁਣਾਂ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜਲਦ ਹੀ ਜੇਕਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਦਿੱਲੀ ਵੱਲ ਫਿਰ ਤੋਂ ਕਿਸਾਨ ਕੂਚ ਕਰਨਗੇ ਤੇ ਫਿਰ ਤੋਂ ਦਿੱਲੀ ਵਿਖੇ ਇੱਕ ਵੱਡਾ ਧਰਨਾ ਲਗਾਇਆ ਜਾਵੇਗਾ। ਇਸ ਸਭ ਵਿਚਾਲੇ Punjab ਦੇ ਵਿੱਚ BJP ਦੀ ਆਗੂ ਪ੍ਰਨੀਤ ਕੌਰ, ਜੋ ਕਿ ਪਟਿਆਲਾ ਤੋਂ ਸਾਂਸਦ ਰਹੇ ਨੇ, ਉਹਨਾਂ ਵੱਲੋਂ ਵੀ ਵੱਡਾ ਬਿਆਨ ਆਇਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਮੁੱਦੇ ਤੇ ਗੱਲਬਾਤ ਜ਼ਰੂਰ ਕਰੇਗੀ। ਕਿਸਾਨੀ ਧਿਰ ਦੇ ਪ੍ਰਮੁੱਖ ਆਗੂ ਤੇ ਕੇਂਦਰ ਸਰਕਾਰ ਦੇ ਸੂਝਵਾਨ ਆਗੂ ਇਸ ਗੱਲਬਾਤ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਕਿਹਾ ਹੈ ਕਿ ਕਿਸਾਨੀ ਦਾ ਮੁੱਦਾ ਸਾਰੇ Punjab ਦਾ ਮੁੱਦਾ ਹੈ ਤੇ ਜੇਕਰ ਬਾਰਡਰ ਬਲਾਕ ਹੁੰਦੇ ਨੇ ਤਾਂ ਨਾ ਸਿਰਫ ਪਟਿਆਲਾ ਜ਼ਿਲ੍ਹਾ ਬਲਕਿ ਪੂਰੇ Punjab ਤੇ ਇਸ ਦਾ ਪ੍ਰਭਾਵ ਪੈਂਦਾ ਹੈ। ਪ੍ਰਨੀਤ ਕੌਰ ਹੁਣਾਂ ਨੇ ਕਿਹਾ ਹੈ ਕਿ ਜ਼ਰੂਰ ਹੀ ਸੁਖਾਵੇਂ ਮਾਹੌਲ ਦੇ ਵਿੱਚ ਇਸ ਮਸਲੇ ਦਾ ਹੱਲ ਹੋਵੇਗਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ Punjab ਦੇ ਕਿਸਾਨਾਂ ਦੇ ਨਾਲ ਗੱਲਬਾਤ ਜ਼ਰੂਰ ਕਰੇਗੀ।
ਪਟਿਆਲੇ ਦੀ ਪੂਰੀ ਤਿਆਰੀ ਹੈਗੀ ਹੈ ਸਾਡੀ, ਹਾਂਜੀ, ਪੂਰੀ।
ਤੇ ਮਾਨ ਸਾਹਿਬ, ਜਿਸ ਤਰ੍ਹਾਂ ਕਿਸਾਨ ਭੁੱਖ ਹੜਤਾਲ ਤੇ ਬਹਿ ਗਏ ਆ, ਡੱਲੇ ਸਾਹਿਬ ਨੂੰ ਕੱਲ ਸਰਕਾਰ ਨੇ, ਪੁਲਿਸ ਨੇ ਚੱਕ ਲਿਆ ਹੈ। ਤੇ ਇਸ ਤਰ੍ਹਾਂ ਕਿਸ ਤਰ੍ਹਾਂ ਇਸ ਨੂੰ ਮਸਲੇ ਨੂੰ ਹੱਲ ਕੀਤਾ ਜਾਵੇ ਕਿਸਾਨਾਂ ਦੇ ਵੀ? ਤੁਸੀਂ ਤਾਂ ਸਰਕਾਰ ਦੇ BJP ਦੇ ਨਾਲ, ਕੇਂਦਰ ਦੇ ਤੁਹਾਡੇ ਤੋਂ ਮੋਦੀ ਸਾਹਿਬ ਨਾਲ ਵੀ ਗੱਲਬਾਤ ਹੈ, ਤੇ ਇਸ ਮਸਲੇ ਨੂੰ ਕਿਸ ਤਰ੍ਹਾਂ ਉਠਾਇਆ ਜਾਵੇ, ਮਸਲਾ ਹੱਲ ਹੋਵੇ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਬਹੁਤ ਵਾਰੀ ਉਠਾਇਆ, ਸੈਂਟਰ ਦੀ ਸਰਕਾਰ ਵੀ ਤਿਆਰ ਹੈ ਗੱਲਬਾਤ ਕਰਨ ਨੂੰ, ਤਾਂ ਮੇਰੇ ਖਿਆਲ 'ਚ ਜ਼ਰੂਰ ਇਹਦਾ ਕੋਈ ਨਾ ਕੋਈ ਗੱਲ ਕਰਕੇ ਕਦੀ ਨਾ ਕਦੀ ਹੱਲ ਨਿਕਲੂਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਹੋਏ, ਕਿਉਂਕਿ ਜੋ ਬੈਠੇ ਨੇ ਉਹ ਵੀ ਸਾਡੇ ਆਪਣੇ ਹੀ ਨੇ ਔਰ ਦੁੱਖ ਸਭ ਨੂੰ ਹੁੰਦਾ। Punjab ਨੂੰ ਖਾਸ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ, ਹਰ ਇੱਕ ਵਰਗ ਨੂੰ ਨੁਕਸਾਨ ਹੋਇਆ। ਜਿੱਥੇ ਕਿਸਾਨਾਂ ਦਾ ਆਪਣਾ ਨੁਕਸਾਨ ਹੋਇਆ, ਉੱਥੇ ਦੂਜੇ ਵਰਗਾਂ ਦਾ ਵੀ ਨੁਕਸਾਨ ਹੋਇਆ, Punjab ਦਾ ਨੁਕਸਾਨ ਹੋਇਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਮੁੱਕੇ, ਕਿ ਸਾਡੇ ਬੱਚਿਆਂ ਦਾ ਭਵਿੱਖ ਥੋੜਾ ਜਿਹਾ ਵਧੀਆ ਬਣੇ।
ਡੱਲੇਵਾਲ ਸਾਹਿਬ ਨੂੰ ਅੱਧੀ ਰਾਤ ਨੂੰ ਚੁੱਕਣਾ, ਤੁਸੀਂ ਇਸ ਤੇ ਕੀ ਕਹੋਗੇ ਵੀ ਸਰਕਾਰ ਬੁਖਲਾਹਟ, ਮਤਲਬ Punjab ਦੀ, ਮੰਨ ਲਓ ਕੋਈ ਡਰ ਲੱਗਦਾ ਕਿਸਾਨਾਂ ਤੋਂ ਇਹਨਾਂ ਨੂੰ?
ਪਤਾ ਨਹੀਂ ਇਹਨਾਂ ਦੀ ਨੀਤੀ ਕੀ ਹੈ, ਇਹਨਾਂ ਨੂੰ ਪੁੱਛੋ, ਜੋ ਇਹਨਾਂ ਦੀ ਨੀਤੀ ਹੈ ਇਹੀ ਤੁਹਾਨੂੰ ਦੱਸ ਸਕਣਗੇ। ਹਾਂਜੀ।
ਤੇ ਹੁਣ ਇਹ ਮਸਲਾ ਕਿਸ ਤਰ੍ਹਾਂ, ਮਤਲਬ ਤੁਸੀਂ ਵੀ ਮੰਨ ਲਓ ਵਿੱਚ ਮੈਂ ਪੈਣ ਨੂੰ ਤਿਆਰ ਹੋ ਕਿਸਾਨਾਂ ਦਾ ਮਸਲਾ ਜੇ ਸੈਂਟਰ ਨਾਲ ਗੱਲਬਾਤ ਹੁੰਦੀ ਹੈ?
ਦੇਖੋ, ਸੈਂਟਰ ਔਰ ਕਿਸਾਨ ਆਪਸ ਦੇ ਵਿੱਚ ਬੈਠਣਗੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਸੈਂਟਰ ਦੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਕਿਸਾਨਾਂ ਦੇ, ਅੰਤ ਦੇ ਵਿੱਚ ਇਹੀ ਬੈਠ ਕੇ ਕਰਨਗੇ।
ਬਾਰਡਰ ਤੇ ਗੱਲ ਚਰਚਾ ਹੋ ਰਹੀ ਹੈ ਵੀ ਜਿਹੜਾ ਸੰਭੂ ਬਾਰਡਰ ਹੈ ਉਹ 4 ਫੁੱਟ ਖੋਲ ਦਿੱਤਾ ਜਾਵੇ, ਇਹ ਕਿਉਂਕਿ ਪਟਿਆਲਾ ਜ਼ਿਲ੍ਹਾ ਜ਼ਿਆਦਾ ਇਫੈਕਟਡ ਹੈ ਇਹਦੇ ਨਾਲ, ਰਾਜਪੁਰਾ ਸਾਰਾ ਬਿਜ਼ਨਸ ਹੈ ਔਰ ਪਟਿਆਲਾ ਦਾ।
ਸਾਰਾ Punjab ਹੀ ਇਫੈਕਟਡ ਹੈ, ਉਧਰੋਂ ਹੀ ਨਿਕਲਦਾ ਸੀ।
ਹਾਂ, ਤੇ ਇਹ ਵੀ ਮਸਲਾ ਕੁਛ ਮੰਨ ਲਓ ਕਿਸ ਤਰ੍ਹਾਂ, ਮੰਨ ਲਓ ਸੈਂਟਰ ਦੀ ਵੀ ਹਰਿਆਣਾ ਸਰਕਾਰ ਬਣ ਗਈ ਹੈ BJP ਦੀ।
ਦੇਖੋ, ਇਹਦਾ ਜਦ ਕਿਸਾਨਾਂ ਦੇ ਨਾਲ ਗੱਲਬਾਤ ਹੋ ਕੇ ਹੀ ਹੋਊਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਖੁੱਲੇ ਕਿਸਾਨ ਵੀ ਉੱਠਣ, ਆਪਣੇ ਘਰ ਜਾਣ, ਉਹਨਾਂ ਦਾ ਵੀ ਕੋਈ ਹੱਲ ਹੋਏ ਔਰ ਜਿਹੜੀ ਪੂਰੀ Punjab ਨੂੰ ਦਿੱਕਤ ਆ ਰਹੀ ਹੈ, ਇਹ ਵਪਾਰੀ ਨੂੰ ਦਿੱਕਤ ਆ ਰਹੀ ਹੈ, ਹਰ ਇੱਕ ਬੰਦੇ ਨੂੰ ਦਿੱਕਤ ਆ ਰਹੀ ਹੈ, ਉਹ ਵੀ ਦੂਰ ਹੋਏ।
ਠੀਕ ਹੈ।